ਰੱਬ ਦਾ ਰੂਪ ਤਾਂ ਉਹ ਹੁੰਦੇ ਨੇ ਜਿਹੜੇ ਸਾਲ 6 ਮਹੀਨਿਆਂ ਬਾਅਦ ਗੇੜਾ ਮਾਰਦੇ ਨੇ। ਆ ਤੁਹਾਡੇ ਤਾਂ ਰੱਬ ਰੋਜ਼ ਹੀ ਉਤਰਿਆ ਰਹਿੰਦਾ। ਆ ਭੂਆ 10 ਦਿਨ ਨਹੀਂ ਪੈਣ ਦਿੰਦੀ, ਦਿੰਦੀ ਆ ਗੇੜਾ, ਬਹਾਨਾ ਹੀ ਮਿਲ ਰਿਹਾ, ਠੂੰ ਉਰੇ ਠੂੰ ਉਰੇ, ਝੋਲੇ ਭਰ ਭਰ ਲੈ ਜਾਂਦੀ ਆ।
ਆ ਜੋੜੇ ਤੇਰੇ ਮੂਹਰੇ ਹੱਥ, ਕੋਈ ਕੰਮ ਕਰ ਲੈ ਜਾ ਕੇ।
ਅੱਛਾ।
ਤੈਨੂੰ ਤਾਂ ਮਾੜੀ ਜਿਹੀ ਗੱਲ ਦਾ ਬਹਾਨਾ ਚਾਹੀਦਾ, ਨਾਲ ਦੀ ਨਾਲ ਉਹ ਕਹਿੰਦੇ ਨਹੀਂ ਬਾਤ ਕਾ ਬਤੰਗੜ ਬਣਾ ਦਿੰਦੇ ਆ।
ਰਹਿਣ ਦੋ ਰਹਿਣ ਦੋ, ਹਜੇ ਉਹ ਬਤੰਗੜ ਤਾਂ ਮੈਂ ਬਣਾਉਂਦੀ ਨਹੀਂ, ਜਦੋਂ ਲੱਗ ਗਈ ਨਾ ਬਣਾਉਣ ਨਾਲੇ ਤੁਹਾਨੂੰ ਵੀ ਪਤਾ ਲੱਗ ਜੂਗਾ ਫਿਰ।
ਉਹ ਮੈਨੂੰ ਪਤਾ ਲੱਗਣ ਮੈਨੂੰ ਹਟ ਰਹਿ ਗਿਆ ਕੁਛ, ਕਿੰਨੇ ਸਾਲ ਹੋ ਗਏ ਵਿਆਹੀ ਨੂੰ, ਮੈਨੂੰ ਤਾਂ ਰੋਜ਼ ਦੀ ਪਤਾ ਗਾ ਵੀ ਕੀ ਚੱਲ ਰਿਹਾ ਕੀ ਨਹੀਂ।
ਚੱਲ ਚੰਗਾ, ਮੇਰੀ ਗੱਲ ਸੁਣ ਲਓ ਹੁਣ, ਇਹਨਾਂ ਨੂੰ ਤਾਂ ਗੱਲਾਂ ਨੂੰ ਛੱਡੋ ਪਰੇ, ਆ ਬਾਪੂ ਨੂੰ ਕਹਿ ਦੋ ਮੜਾ ਜਿਹਾ, ਦੇਖਿਓ ਦੱਸ ਪਰਾਂ ਬਾਹਰ ਅੰਦਰ ਫੁੱਕ ਜਿਆ ਕਰੇ, ਵਗ ਜਿਆ ਕਰੇ।
ਉਹ ਚੱਲ ਕੋਈ ਨਹੀਂ, ਮੈਂ ਕਰਦਾ ਬਾਪੂ ਨਾਲ ਗੱਲ।
ਬਾਪੂ ਦੀ ਤਾਂ ਤੀਵੀਂ ਕਾਦੀ ਬਾਗੀ, ਇਹਨੂੰ ਤਾਂ ਪਤਾ ਨਹੀਂ ਕਾਹਦਾ ਬਜੋਗ ਲੱਗ ਰਿਹਾ, ਐਂ ਬੈਠਿਆ ਰਹਿੰਦਾ ਘਰੇ।
ਓਏ ਹੁੰਦਾ ਹੀ ਆ, ਜਦੋਂ ਜੀਵਨ ਸਾਥੀ ਵਗ ਜਾਏ ਨਾ ਫਿਰ ਐ ਹੁੰਦਾਗਾ। ਤੂੰ ਗੁੱਸਾ ਨਾ ਕਰਿਆ ਕਰ, ਮੈਂ ਪਿਆਰ ਨਾਲ ਸਮਝਾਉਣਾ ਬਾਪੂ ਨੂੰ, ਕੋਈ ਗੱਲ ਨਹੀਂ।
ਜਾਂ ਤਾਂ ਤੁਸੀਂ ਪਿਆਰ ਨਾਲ ਸਮਝਾ ਦਿਓ, ਨਹੀਂ ਫਿਰ ਮੈਂ ਸਮਝਾਉਂਗੀ।
ਤੂੰ ਕਰ ਲੈ ਕੰਮ ਕਰ ਲੈ, ਮੈਂ ਸਮਝਾਉਣਾ ਜਾ ਕੇ, ਮੈਂ ਕਰਦਾ ਬਾਪੂ ਨਾਲ ਗੱਲ, ਜਾ ਵਗ ਜਾ।
ਚੱਲ ਕਰਦੀ ਆ ਮੈਂ, ਸਮਝਾ ਦਿਓ।
ਇੱਕ ਤਾਂ ਪਤਾ ਨਹੀਂ ਕੀ ਤੜਕੀ ਕੰਜਰ ਦੀ ਭਰਿੰਡਾ ਖਾ ਲੈਂਦੀ ਐ, ਤੜਕੀ ਚੜ ਜਾਂਦੀ ਐ। ਜਿੰਨਾ ਮਰਜ਼ੀ ਪਿਆਰ ਨਾਲ ਗੱਲ ਕਰ ਲੈ, ਮਜਾਲ ਆ ਵੀ ਥੱਲੇ ਆ ਜੇ। ਇੱਕ ਆ ਬਾਪੂ ਵੀ, ਇਹਨੂੰ 50 ਵਾਰੀ ਸਮਝਾ ਲਿਆ ਪਤੰਦਰ ਨੂੰ ਵੀ ਹੁਣ ਚੱਲ ਜਿਹਨੇ ਆਇਆ ਜੱਗ ਤੇ ਉਹਨੇ ਤਾਂ ਜਾਣਾ ਹੀ ਐ, ਜੇ ਚਲੀ ਗਈ ਬੇਬੇ ਫਿਰ ਕੀ ਹੋ ਗਿਆ, ਇਹ ਤਾਂ ਮੰਜੇ ਨਾਲ ਲੱਗ ਕੇ ਬਹਿ ਗਿਆ ਆਪ ਵੀ। ਕਰਦਾ ਗੱਲ ਬਾਪੂ ਨਾਲ ਵੀ, ਹੁਣ ਬਾਪੂ ਨਾਲ ਪਾ ਦੇ ਇੱਕ ਸੀਨ ਬਣ ਜਾਊ।